ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ ਹੋਇਆ ਫਰੀਦਕੋਟ ਪ੍ਰਸ਼ਾਸਨ ਵਿਦਆਊਟ ਲੇਡੀ ਪੁਲਿਸ, ਕੋਈ ਲੇਡੀ ਪੁਲਿਸ ਦੀ ਮੌਜੂਦਗੀ ਨਹੀਂ। ਸੋ ਦੇਖ ਸਕਦੇ ਹੋ ਤੁਸੀਂ, ਮੁੱਖ ਮੰਤਰੀ ਦਾ ਵਿਰੋਧ ਹੁੰਦਾ ਹੋਇਆ, ਮੁੱਖ ਮੰਤਰੀ ਦਾ ਵਿਰੋਧ ਹੁੰਦਾ ਹੋਇਆ। ਸੋ ਰਾਮਪੁਰੇ ਦੇ ਵਿੱਚ ਇਹ ਵੱਡਾ ਆ ਦੇਖੋ, ਪੱਗਾਂ ਰੋਲਤੀਆਂ, ਪੱਗਾਂ, ਇਹ ਪੱਗਾਂ ਰੋਲਤੀਆਂ ਆਮ ਆਦਮੀ ਪਾਰਟੀ ਨੇ ਪੱਗਾਂ।
20 ਵਾਰ ਲਿਖਤੀ ਮੀਟਿੰਗ ਕਰਕੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਤੋਂ ਮੁੱਕਰ ਚੁੱਕਿਆ, ਜਿਹੜਾ ਕਿ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਵੀ ਜੇ ਸਾਡੀ ਸਰਕਾਰ ਸੱਤਾ ਚ ਆਉਂਦੀ ਆ ਤਾਂ ਜਿਹੜੇ ਕੱਚੇ ਮੁਲਾਜ਼ਮ ਆ ਤੇ ਉਹਨਾਂ ਤੇ ਹਰਾ ਬਿੱਲ ਚੱਲੂਗਾ।
ਇੱਥੇ ਤੁਹਾਡੇ ਕੋਲੇ ਲੇਡੀਜ਼ ਖੜੇ ਸੀ, ਪੁਲਿਸ ਵਾਲਿਆਂ ਨੇ ਹੱਥ ਪਾਇਆ, ਉਹ ਤੁਹਾਡੇ ਨਾਲ ਸੀਗੇ?
ਲੇਡੀਜ਼ ਨਹੀਂ।
ਫੜਿਆ, ਜੈਂਟਸ ਨੇ ਫੜਿਆ ਉਹਨਾਂ ਨੂੰ?
ਜੈਂਟਸ ਨੇ ਆ ਕੇ ਫੜਿਆ ਜੀ, ਮੈਂ ਖੁਦ ਵੇਖਿਆ, ਜੈਂਟਸ ਨੇ ਉਹਨਾਂ ਨੂੰ ਹੱਥ ਪਾਇਆ।
ਸਾਡੀ ਮੰਡੀ ਬਦਮਾਸ਼ਾਂ ਦੀ ਥੋੜੀ ਹੈ। ਕਿਉਂ ਆਏ ਸਾਡੀ ਮੰਡੀ ਦੇ ਵਿੱਚ ਜੀ? ਆ ਇੱਕ ਗੱਡੀਆਂ ਭਜਾਉਣ ਵਾਲੀ ਗੱਲ ਹੁੰਦੀ ਹੈ? ਆ ਮੰਗ ਪੱਤਰ ਤੇ ਦੱਸੋ ਕੀ ਲਿਖਿਆ ਜੀ? ਅਸੀਂ ਕੋਈ ਗਲਤ ਲਿਖਿਆ ਜੀ?
ਜਿਹੜਾ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਵੀ ਸਵਾਲ ਕਰੋ, ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ, ਅੱਜ ਉਹ 20 ਮੀਟਿੰਗਾਂ ਦੇ ਕੇ ਭੱਜਿਆ ਤੇ ਹੁਣ ਜਦੋਂ ਨਾਰੇ ਮਾਰਦੇ ਤੇ ਮੂੰਹ ਲੁਕੋ ਕੇ ਭੱਜਦਾ ਇਹ।
ਲਹਿਰਾ ਮਾਬਾ ਥਰਮਲ ਪਲਾਂਟ ਦੇ ਕੱਚੇ ਮੁਲਾਜ਼ਮ ਦੇ ਕੰਮ ਕਰ, ਕੱਚੇ ਮੁਲਾਜ਼ਮ ਕੰਮ ਕਰਦੇ ਆ, 18 18 ਸਾਲਾਂ ਤੋਂ ਕਰਦੇ ਆ। ਜਦੋਂ ਕਿ ਭਗਵੰਤ ਮਾਨ ਸਰਕਾਰ ਆਈ ਸੀ, ਉਦੋਂ ਕਹਿ ਕੇ ਆਈ ਸੀ ਨਾ ਤਾਂ ਕਿਸੇ ਦਾ ਕੱਚਾ ਘਰ ਰਹੂਗਾ ਤੇ ਨਾ ਹੀ ਕੱਚਾ ਮੁਲਾਜ਼ਮ ਰਹੂਗਾ। ਅੱਜ ਸਾਨੂੰ ਰਿਟਰਨ ਦੇ ਵਿੱਚ 21 ਵਾਰੀ ਲਿਖਤੀ ਮੀਟਿੰਗ ਦੇ ਕੇ ਮੁੱਕਰ ਗਿਆ ਇਹ।
ਸਾਡੇ ਸਾਥੀਆਂ ਦੀਆਂ ਪੱਗਾਂ ਬਹੁਤ ਬੁਰੀ ਤਰ੍ਹਾਂ ਨਾਲ ਲਾਹੀਆਂ ਗਈਆਂ, ਆਹ ਲੋ ਮਾਰਿਆ ਪੁਲਿਸ
ਪਰ ਇਹ ਤਾਂ ਕਹਿੰਦੇ 42,000 ਨੌਕਰੀ ਦਿੱਤੀ ਆ।
ਸਾਡੀ 10,550 ਰੁਪਏ ਤਨਖਾਹ ਗਈ, ਤਨਖਾਹਾਂ ਵੀ ਨਹੀਂ ਵਧਾਈਆਂ ਸਾਨੂੰ।
ਸਾਨੂੰ 21 ਵਾਰ ਮੀਟਿੰਗਾਂ ਦੇ ਕੇ ਆਏ ਚੰਡੀਗੜ੍ਹੋਂ, ਬਰੰਗ ਚਿੱਠੀ ਵਾਂਗੂ ਇਹਨਾਂ ਨੇ ਭਜਾਇਆ। ਅੱਜ ਕੇਜਰੀਵਾਲ ਲਈ ਤਾਂ ਉਹ ਰੋਂਦਾਗਾ। ਮੈਂ ਕਹਿੰਦਾ ਜਿਹੜੇ ਲੋਕ ਬਿਨਾਂ ਗੱਲ ਤੋਂ ਜੇਲ੍ਹ 'ਚ ਡੱਕਿਆ, ਉਹਨਾਂ ਲਈ ਰੋਵੇ ਨਾ।
ਸੋ ਪੰਜਾਬ ਸਰਕਾਰ ਦਾ ਇੱਕ ਵਾਰ ਫਿਰ ਵਿਰੋਧ ਹੋਇਆ, ਵਿਰੋਧ ਹੁੰਦਾ ਹੋਇਆ ਹਲਕਾ ਫਰੀਦਕੋਟ ਚ, ਲੋਕ ਸਭਾ ਹਲਕਾ ਫਰੀਦਕੋਟ ਵਿਰੋਧ ਹੁੰਦਾ ਹੋਇਆ। ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ ਹੋਇਆ ਫਰੀਦਕੋਟ ਪ੍ਰਸ਼ਾਸਨ ਵਿਦਆਊਟ ਲੇਡੀ ਪੁਲਿਸ, ਕੋਈ ਲੇਡੀ ਪੁਲਿਸ ਦੀ ਮੌਜੂਦਗੀ ਨਹੀਂ, ਕੋਈ ਲੇਡੀ ਪੁਲਿਸ ਦੀ ਮੌਜੂਦਗੀ ਨਹੀਂ। ਬਿਨਾਂ ਲੇਡੀ ਪੁਲਿਸ ਦੀ ਮੌਜੂਦਗੀ ਤੋਂ ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਕੀਤੀ ਹੈ ਵਿਦਆਊਟ ਲੇਡੀ ਪੁਲਿਸ। ਦੇਖ ਸਕਦੇ ਹੋ ਪ੍ਰਸ਼ਾਸਨ, ਕੋਈ ਵੀ ਲੇਡੀ ਪੁਲਿਸ ਮੌਜੂਦ ਨਹੀਂ ਸੀ।
ਪੰਜਾਬ ਦਾ ਮੁੱਖ ਮੰਤਰੀ 20 ਵਾਰ ਲਿਖਤੀ ਮੀਟਿੰਗ।
ਕਰਕੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਤੋਂ ਮੁੱਕਰ ਚੁੱਕਿਆ, ਜਿਹੜਾ ਕਿ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਵੀ ਜੇ ਸਾਡੀ ਸਰਕਾਰ ਸੱਤਾ ਚਾਹੁੰਦੀ ਆ ਤਾਂ ਜਿਹੜੇ ਕੱਚੇ ਮੁਲਾਜ਼ਮ ਹੈ ਤੇ ਉਹਨਾਂ ਤੇ ਹਰਾ ਬਿੱਲ ਚੱਲੂਗਾ, ਪਰ ਅੱਜ ਤੱਕ 20 ਮੀਟਿੰਗਾਂ ਕਰ ਲਈਆਂ, ਇੱਕ ਵਾਰ ਨਹੀਂ ਬੈਠਾ।
ਇੱਥੇ ਤੁਹਾਡੇ ਕੋਲੇ ਲੇਡੀਜ਼ ਖੜੇ ਸੀ, ਪੁਲਿਸ ਵਾਲਿਆਂ ਨੇ ਹੱਥ ਪਾਇਆ, ਉਹ ਤੁਹਾਡੇ ਨਾਲ ਸੀਗੇ?
ਲੇਡੀਜ਼ ਨਹੀਂ, ਆਮ ਸੀਗੇ, ਆਮ ਸੀਗੇ।
ਉਹ ਕੋਈ ਵੈਸੇ ਆਮ ਸੀ?
ਅਸੀਂ ਤਾਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਸਾਰੇ ਪੰਜਾਬ 'ਚ।
ਲੇਡੀਜ਼ ਪੁਲਿਸ ਸੀਗੇ, ਉਹਨਾਂ ਨੇ ਕਿਹਨੇ ਆ ਕੇ ਫੜਿਆ? ਜੈਂਟਸ ਨੇ ਫੜਿਆ ਉਹਨਾਂ ਨੂੰ?
ਜੈਂਟਸ ਨੇ ਆ ਕੇ ਫੜਿਆ ਜੀ, ਮੈਂ ਖੁਦ ਵੇਖਿਆ ਜੈਂਟਸ ਨੇ ਉਹਨਾਂ ਨੂੰ ਹੱਥ ਪਾਇਆ।
ਸੀਐਮ ਸਿਕਿਉਰਿਟੀ ਸੀ?
ਬਿਲਕੁਲ, ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ, ਉਹਨਾਂ ਨੂੰ ਰੋਕਿਆ ਜਾ ਰਿਹਾ ਸੀ, ਪਰ ਇਹਨਾਂ ਨੇ ਲੇਡੀਜ਼ ਤੇ ਧੱਕੇ ਮਾਰੇ ਆ।
ਨਾਲੇ ਦੂਜੀ ਗੱਲ
ਆ ਕੋਈ ਰੈਲੀ ਹੈ, ਰੈਲੀ ਹੈ, ਆ ਰੈਲੀ ਆਏ ਗੱਡੀ ਦੇ ਹੁੰਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ, ਅਸੀਂ ਮੌਜੂਦਾ ਰਾਮਪੁਰਾ ਫੂਲ ਦੇ ਹਾਂ, ਵਪਾਰੀ ਬੰਦੇ ਆ। ਹਾਂਜੀ, ਮੈਂ ਮਾਰਕੀਟ ਦਾ ਪ੍ਰਧਾਨ ਹਾਂ। ਠੀਕ ਹੈ, ਅਸੀਂ ਮੰਗ ਪੱਤਰ ਲੈ ਕੇ ਆਏ ਸੀ, ਸਾਡੇ ਕੋਲੇ ਬਕਾਇਦਾ ਬਲਕਾਰ ਜੀ ਦੇ ਆਫਿਸ ਚੋਂ ਆਇਆ ਸੀ ਕਿ ਤੁਸੀਂ ਉਹਨਾਂ ਦਾ welcome ਕਰਨਾ ਹੈ। ਅਸੀਂ welcome ਕਰਨ ਵਾਸਤੇ ਆਏ ਸੀ। ਆਹ ਮੰਗ ਪੱਤਰ ਦੇ ਵਿੱਚ ਦੱਸੋ ਜੀ, ਕੋਈ ਆਪਾਂ ਗਲਤ ਚੀਜ਼ ਲਿਖੀ ਹੋਈ ਹੈ?
ਧੱਕੇ ਮਾਰ ਕੇ ਕੱਢਿਆ ਗਿਆ ਸਾਨੂੰ।
ਕੋਈ ਰੋਕਿਆ ਨਹੀਂ, ਕੋਈ ਰੋਕਿਆ ਨਹੀਂ, ਪੂਰੀ ਐ ਫਾਸਟ ਗੱਡੀ ਹੈ। ਇੱਕ ਮਿੰਟ, ਇਹ ਫਾਸਟ ਐ ਗੱਡੀ ਹੈ। ਜੇਕਰ ਸਾਡੀ ਮੰਡੀ ਤੋਂ ਇੰਨਾ ਡਰ ਹੀ ਲੱਗਦਾ ਸੀ, ਕਿਉਂ ਆਏ ਸੀ ਸਾਡੀ ਮੰਡੀ ਦੇ ਵਿੱਚ? ਕਿਉਂ ਆਏ ਸੀ ਸਾਡੀ ਮੰਡੀ ਦੇ ਵਿੱਚ? ਕਿਸੇ ਦੇ ਉੱਪਰ ਗੱਡੀ ਚੜ੍ਹ ਜਾਂਦੀ ਫੇਰ।
ਜੀ, ਸੋ ਇੱਕ ਵਾਰੀ ਤੁਸੀਂ ਦੇਖ ਰਹੇ ਹੋ, ਸੋ ਮੁੱਖ ਮੰਤਰੀ
ਇਹ ਸਾਡੀ ਮੰਡੀ ਬਦਮਾਸ਼ਾਂ ਦੀ ਥੋੜੀ ਹੈ। ਕਿਉਂ ਆਏ ਸਾਡੀ ਮੰਡੀ ਦੇ ਵਿੱਚ ਜੀ? ਆ ਆਏ ਗੱਡੀਆਂ ਭਜਾਉਣ ਵਾਲੀ ਗੱਲ ਹੁੰਦੀ ਹੈ? ਆ ਮੰਗ ਪੱਤਰ ਤੇ ਦੱਸੋ ਕੀ ਲਿਖਿਆ ਜੀ ਅਸੀਂ? ਕੋਈ ਗਲਤ ਲਿਖਿਆ ਜੀ?
ਨਾਲੇ ਦੂਜੀ ਗੱਲ ਜਿਹੜਾ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਵੀ ਸਵਾਲ ਕਰੋ, ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ, ਅੱਜ ਉਹ 20 ਮੀਟਿੰਗਾਂ ਦੇ ਕੇ ਭੱਜਿਆ ਤੇ ਹੁਣ ਜਦੋਂ ਨਾਰੇ ਮਾਰਦੇ ਤੇ ਮੂੰਹ ਲੁਕੋ ਕੇ ਭੱਜਦਾ ਇਹ। ਠੇਕਾ ਮੁਲਾਜ਼ਮ ਮੋਰਚੇ ਅੱਗੇ ਜਦੋਂ ਦਾ ਆਊਟਸੋਰਸ ਮੁਲਾਜ਼ਮ, ਇਨਲਿਸਟਮੈਂਟ ਮੁਲਾਜ਼ਮ ਪੱਕੇ ਨਹੀਂ ਕੀਤੇ ਜਾਂਦੇ, ਨਿੱਜੀਕਰਨ ਦੀ ਪਾਲਿਸੀ ਰੋਕੀ ਨਹੀਂ ਜਾਂਦੀ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ।
ਸੋ ਤੁਸੀਂ ਦੇਖ ਸਕਦੇ ਹੋ, ਸੋ ਦੇਖ ਸਕਦੇ ਹੋ ਤੁਸੀਂ ਮੁੱਖ ਮੰਤਰੀ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ। ਰਾਮਪੁਰਾ ਫੂਲ ਵੱਡੇ ਪੱਧਰ ਤੇ ਮੁੱਖ ਮੰਤਰੀ ਦਾ ਵਿਰੋਧ ਕੀਤਾ ਗਿਆ ਹੈਗਾ। ਆਮ ਨਾਗਰਿਕਾਂ ਨੂੰ, ਜਿਨ੍ਹਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਸੀਗੀ, ਸੀਐਮ ਸਿਕਿਉਰਿਟੀ ਉਹਨਾਂ ਨੂੰ ਆ ਕੇ ਫੜਦੀ ਆ। ਤੁਸੀਂ ਦੇਖ ਸਕਦੇ ਹੋ ਕਿਵੇਂ, ਤੁਸੀਂ ਦੇਖ ਸਕਦੇ ਹੋ। ਸੋ ਇਹ ਵੱਡੀਆਂ ਤਸਵੀਰਾਂ ਆਈਆਂ ਰਾਮਪੁਰਾ ਫੂਲ ਤੋਂ, ਜਿੱਥੇ ਵਿਰੋਧ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਵਿਰੋਧ ਕੀਤਾ ਗਿਆ ਹੈਗਾ, ਵਿਰੋਧ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਮੁੱਖ ਮੰਤਰੀ ਦੀ ਰੈਲੀ ਦਾ ਵਿਰੋਧ ਹੁੰਦਾ ਹੋਇਆ, ਮੁੱਖ ਮੰਤਰੀ ਦੀ ਰੈਲੀ ਦਾ ਵਿਰੋਧ ਹੁੰਦਾ ਹੋਇਆ। ਸੋ ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਰਾਮਪੁਰਾ ਫੂਲ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਦੀ ਰੈਲੀ ਦਾ ਵਿਰੋਧ ਹੁੰਦਾ ਹੋਇਆ। ਸਾਰਾ ਕਾਫਲਾ ਪਿੱਛੇ ਖੜਾ ਹੈਗਾ, ਸਾਰਾ ਕਾਫਲਾ ਪਿੱਛੇ ਖੜਾ ਹੈਗਾ। ਸੋ ਦੇਖ ਸਕਦੇ ਹੋ, ਸੋ ਦੇਖ ਸਕਦੇ ਹੋ ਤੁਸੀਂ ਮੁੱਖ ਮੰਤਰੀ ਦਾ ਵਿਰੋਧ ਹੁੰਦਾ ਹੋਇਆ, ਮੁੱਖ ਮੰਤਰੀ ਦਾ ਵਿਰੋਧ ਹੁੰਦਾ ਹੋਇਆ। ਸੋ ਰਾਮਪੁਰੇ ਦੇ ਵਿੱਚ ਇਹ ਵੱਡਾ ਵਿਰੋਧ ਪ੍ਰਦਰਸ਼ਨ, ਮੁੱਖ ਮੰਤਰੀ ਦੀ ਰੈਲੀ ਦਾ ਵਿਰੋਧ ਹੋਇਆਗਾ। ਸੋ ਵੱਡੀਆਂ ਤਸਵੀਰਾਂ ਆਈਆਂ, ਇਹ ਵੱਡੀਆਂ ਤਸਵੀਰਾਂ, ਮੁੱਖ ਮੰਤਰੀ ਦਾ ਵਿਰੋਧ ਹੁੰਦਾ ਹੋਇਆ। ਸੋ ਵੱਡੀਆਂ ਤਸਵੀਰਾਂ ਰਾਮਪੁਰੇ ਤੋਂ।
ਸਹੀ ਹੈ, ਕੰਮ ਖਿੱਚ ਕੇ ਰੱਖੋ।
ਸੋ ਰਾਮਪੁਰੇ ਦੇ ਵਿੱਚ ਵੱਡਾ ਵਿਰੋਧ ਹੋਇਆਗਾ, ਮੁੱਖ ਮੰਤਰੀ ਦੀ ਰੈਲੀ ਸੀ, ਵੱਡਾ ਵਿਰੋਧ ਹੋਇਆਗਾ, ਵੱਡਾ ਵਿਰੋਧ ਹੋਇਆਗਾ, ਵੱਡਾ ਵਿਰੋਧ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸੋ ਦੇਖ ਸਕਦੇ ਹੋ ਤੁਸੀਂ, ਵੱਡਾ ਵਿਰੋਧ ਹੋਇਆਗਾ। ਸੋ ਵੱਡਾ ਵਿਰੋਧ ਹੋਇਆਗਾ ਮੁੱਖ ਮੰਤਰੀ ਦੀ ਰੈਲੀ ਦਾ। ਆ ਦੇਖੋ, ਪੱਗਾਂ ਰੋਲਤੀਆਂ, ਪੱਗਾਂ, ਆ ਪੱਗਾਂ ਰੋਲਤੀਆਂ ਆਮ ਆਦਮੀ ਪਾਰਟੀ ਨੇ ਪੱਗਾਂ। ਸੋ ਲੋਕ ਸਭਾ ਫਰੀਦਕੋਟ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਲਗਾਤਾਰ ਉਹਨਾਂ ਦਾ ਵਿਰੋਧ ਚੱਲ ਰਿਹਾ ਹੈਗਾ। ਸੀਐਮ ਸਿਕਿਉਰਿਟੀ ਨੇ ਜਿਹੜੇ ਆਮ ਨਾਗਰਿਕ ਨੇ, ਖਾਸ ਕਰਕੇ ਮਹਿਲਾਵਾਂ ਗੀਆਂ, ਸੀਐਮ ਸਿਕਿਉਰਿਟੀ ਨੇ ਸਿੱਧਮ ਸਿੱਧੀ ਧੱਕੇਸ਼ਾਹੀ ਕੀਤੀ ਆ ਵਿਦਆਊਟ ਲੇਡੀ ਪੁਲਿਸ। ਸੋ ਜਿਹੜਾ ਇਹ ਵਿਰੋਧ ਪ੍ਰਦਰਸ਼ਨ ਆ ਲਗਾਤਾਰ ਜਾਰੀ ਆ। ਪਹਿਲਾਂ ਮਾਨਸਾ ਹੋਇਆ, ਮਾਨਸਾ ਸ਼ਟਰ ਡਾਊਨ ਹੋਏ ਦੁਕਾਨਾਂ ਦੇ, ਫਿਰ ਉਸ ਤੋਂ ਬਾਅਦ ਮੌੜ ਮੰਡੀ, ਫਿਰ ਉਸ ਤੋਂ ਬਾਅਦ ਭੁੱਚੋ ਮੰਡੀ, ਜਿਹੜੇ ਠੇਕਾ ਮੁਲਾਜ਼ਮ ਆ ਉਹਨਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ ਤੇ ਅੱਜ ਰਾਮਪੁਰਾ ਫੂਲ ਜਿੱਥੇ ਫਿਰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਤੇ ਜਿੱਥੇ ਆਮ ਨਾਗਰਿਕਾਂ ਨੂੰ, ਜਿਹੜੇ ਮਹਿਲਾ ਇੱਕ ਨਾਗਰਿਕ ਸੀ ਰਾਮਪੁਰਾ ਫੂਲ ਦੇ, ਉਹਨਾਂ ਨੂੰ ਸੀਐਮ ਸਿਕਿਉਰਿਟੀ ਨੇ ਖਾਸ ਕਰਕੇ ਵਿਦਆਊਟ ਐਨੀ ਲੇਡੀ ਪੁਲਿਸ ਉਹਨਾਂ ਨੂੰ ਆ ਕੇ ਫੜਿਆ ਗਿਆ, ਹੱਥ ਲਾਇਆ ਗਿਆ, ਧੱਕੇਸ਼ਾਹੀ ਕੀਤੀ ਆ। ਸੋ ਇਹ ਆ ਮਾਨ ਸਰਕਾਰ, ਜਿਹੜਾ ਵੱਡਾ ਬਦਲਾਅ ਸੀ ਪੰਜਾਬ ਦੇ ਵਿੱਚ, ਵੱਡੇ ਬਦਲਾਅ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਮਨੁੱਖ ਬੈਨਰ ਲੈ ਕੇ ਘੁੰਮਦਾਗਾ, ਮਾਨ ਸਾਹਿਬ ਦੀ ਜਿਹੜੀਆਂ ਪਾਲਿਸੀਆਂ ਆਈਆਂ ਉਹਨਾਂ ਬਾਰੇ ਲੋਕਾਂ ਨੂੰ ਦੱਸ ਰਿਹਾ, ਉਹ ਜਦੋਂ ਆ ਕੇ ਲੰਬਾ ਪਿਆ ਤਾਂ ਕਾਫਲਾ ਇੱਕ ਵਾਰ ਰੁਕਿਆ ਵੀ ਆ। ਸੋ ਇਹ ਵੱਡੀ ਤਸਵੀਰ ਆ ਫਰੀਦਕੋਟ ਹਲਕੇ ਦੀ।
ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਕੱਚੇ ਮੁਲਾਜ਼ਮ ਦੇ ਕੰਮ ਕਰ, ਕੱਚੇ ਮੁਲਾਜ਼ਮ ਕੰਮ ਕਰਦੇ ਆ, 18 18 ਸਾਲਾਂ ਤੋਂ ਕਰਦੇ ਆ। ਜਦੋਂ ਕਿ ਭਗਵੰਤ ਮਾਨ ਸਰਕਾਰ ਆਈ ਸੀ, ਉਦੋਂ ਕਹਿ ਕੇ ਆਈ ਸੀ ਨਾ ਤਾਂ ਕਿਸੇ ਦਾ ਕੱਚਾ ਘਰ ਰਹੂਗਾ ਤੇ ਨਾ ਹੀ ਕੱਚਾ ਮੁਲਾਜ਼ਮ ਰਹੂਗਾ। ਅੱਜ ਸਾਨੂੰ ਰਿਟਰਨ ਦੇ ਵਿੱਚ 21 ਵਾਰੀ ਲਿਖਤੀ ਮੀਟਿੰਗ ਦੇ ਕੇ ਮੁੱਕਰ ਗਿਆ ਇਹ। ਉਸ ਰੋਸ ਵਜੋਂ ਅਸੀਂ ਇਹਦੇ ਨਾਲ ਗੱਲ ਕਰਨ ਆਏ ਸੀ।
ਤੁਹਾਡੀ ਕਿਹੜੇ ਮਿਨਿਸਟਰ ਨਾਲ ਪਹਿਲਾਂ ਮੀਟਿੰਗ ਹੋਈ ਆ?
ਅਸੀਂ ਮਿਨਿਸਟਰ ਆ ਸਾਰਿਆਂ ਨੇ ਕਰੀ ਆ, ਸਾਰੇ ਐਮਐਲਏ ਜਿੰਨੇ ਹੈਗੇ ਆ। ਪਹਿਲਾਂ ਮੀਟਿੰਗ 21 ਵਾਰੀ ਮੀਟਿੰਗ ਦਿੱਤੀ ਆ ਜੀ, ਮੁੱਕਰ ਰਿਹਾ ਮੀਟਿੰਗ।
ਮੁੱਖ ਮੰਤਰੀ ਨੇ ਮੀਟਿੰਗ ਦਿੱਤੀ?
ਸਾਡੇ ਚੰਡੀਗੜ੍ਹ ਜਾ ਕੇ ਜਿੱਡੇ ਸਾਡੇ ਨੇਤਾ ਬੰਦੇ ਜਾਂਦੇ ਆ, ਉੱਥੋਂ ਕਹਿ ਦਿੰਦਾ ਮੇਰੇ ਰੁਝੇਵੇਂ ਆ, ਰੁਝੇਵਿਆਂ ਦਾ ਕਾਰਨ ਲਾਰਾ ਲਾ ਕੇ ਉੱਥੋਂ ਮੋੜ ਦਿੰਦਾਗਾ। ਇਸ ਕਰਕੇ ਅਸੀਂ ਰੋਸ ਵਜੋਂ ਸਾਡੇ 40 40 ਸਾਲ, 25 25 ਸਾਲ ਹੋ ਗਏ ਸਰਕਾਰੀ ਵਿਭਾਗ 'ਚ ਕੰਮ ਕਰਦਿਆਂ ਨੂੰ। ਅੱਜ ਇਹ ਸਾਡੀ ਇੱਕ ਗੱਲ ਸੁਣਨ ਨੂੰ ਤਿਆਰ ਨਹੀਂ। ਜਿਹੜੇ ਕਹਿੰਦੇ ਮੁਲਾਜ਼ਮ ਨੇ ਵਾਅਦੇ ਕੀਤੇ ਸੀ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਅੱਜ ਕਿਸੇ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈਗਾ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਊਗਾ। ਅਸੀਂ ਜਿੱਥੇ ਵੀ ਜਾਂਦਾ, ਬਠਿੰਡੇ ਗਿਆ, ਬਠਿੰਡੇ ਦਾ ਡਟ ਕੇ ਵਿਰੋਧ ਕੀਤਾ, ਭੁੱਚੋ ਮੰਡੀ ਆਇਆ, ਭੁੱਚੋ ਮੰਡੀ ਵੀ ਡਟ ਕੇ ਵਿਰੋਧ ਕੀਤਾ। ਇੱਥੇ ਵੀ ਅਸੀਂ ਗਾਂਹ ਨੂੰ ਵੀ ਇਹੀ ਐਲਾਨ ਕਰਦੇ ਹਾਂ, ਜਿੱਥੇ ਵੀ ਮੁੱਖ ਮੰਤਰੀ ਆਊਗਾ ਅਸੀਂ ਇਸੇ ਤਰ੍ਹਾਂ ਕਾਲੀਆਂ ਝੰਡੀਆਂ ਨਾਲ ਉਹਦਾ ਵਿਰੋਧ ਕਰਾਂਗੇ।
ਤੇ ਜੇ ਹੁਣ ਸਾਡੀ ਮਾੜੀ ਜੀ ਗੱਲ ਸੁਣ ਲੈਂਦਾ, ਮਾੜੀ ਜੀ ਗੱਲ ਸੁਣ ਲੈਂਦਾ ਤੇ ਸਾਡਾ ਕੀ ਪਤਾ ਹੋ ਜਾਂਦਾ, ਪਰ ਸਾਡੇ ਸਾਥੀਆਂ ਦੀਆਂ ਪੱਗਾਂ ਬਹੁਤ ਬੁਰੀ ਤਰ੍ਹਾਂ ਨਾਲ ਲਾਹੀਆਂ ਗਈਆਂ। ਆਹ ਨੌ ਮਾਰਿਆ ਪੁਲਿਸ ਵਾਲਿਆਂ ਨੇ।
ਪਰ ਇਹ ਤਾਂ ਕਹਿੰਦੇ 42,000 ਨੌਕਰੀ ਦਿੱਤੀ ਆ।
ਕੁਛ ਨਹੀਂ, ਸਾਡੀ 10,550 ਰੁਪਏ ਤਨਖਾਹ ਗਈ।
ਤਨਖਾਹਾਂ ਵੀ ਨਹੀਂ ਵਧਾਈਆਂ, ਸਾਨੂੰ ਪੱਕੇ ਵੀ ਨਹੀਂ ਕਰਿਆ।
ਦੇਤੀਆਂ ਹੋਣਗੀਆਂ 42,000।
ਆ ਤੁਹਾਡੇ ਪੁਲਿਸ ਵਾਲਿਆਂ ਨੇ ਮਾਰਿਆ?
ਹਾਂਜੀ ਹਾਂਜੀ, ਖਿੱਚਾ ਧੂਹ ਕੀਤੀ ਆ ਜੀ, ਆ ਦੇਖੋ।
Rattan ਸਾਹਿਬ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਮੈਂ ਕਹਿਣਾ ਵੀ ਸਰਕਾਰ ਨੇ 42,000 ਨੌਕਰੀਆਂ ਦਿੱਤੀਆਂ, ਠੀਕ ਹੈ ਨਾ? ਮੈਂ ਕਹਿਣਾ ਧੰਨਵਾਦ ਕਰਦੇ ਆ, ਠੀਕ ਆ। ਮੇਰੇ ਪਿੰਡ 'ਚ ਵੀ ਬਥੇਰੀਆਂ ਨੌਕਰੀਆਂ ਮਿਲੀਆਂ, ਜੇਈ ਮੁੰਡਾ ਲੱਗਿਆ, ਗਰੀਬ ਘਰੋਂ ਲੱਗਿਆ। ਮੈਂ ਕਹਿਣਾ ਵੀ ਜਿਹੜਾ ਇਹ ਕਹਿੰਦਾ ਸੀ ਵੀ ਹਰਾ ਪੈੱਨ ਚੱਲੂਗਾ, ਪਹਿਲਾਂ ਕੱਚੇ ਮੁਲਾਜ਼ਮਾਂ ਤੇ ਚੱਲੂਗਾ, ਤੇ ਪਰ ਅੱਜ ਹਰਾ ਪੈੱਨ ਕਿੱਥੇ ਆ? ਸਾਨੂੰ 21 ਵਾਰ ਮੀਟਿੰਗਾਂ ਦੇ ਕੇ ਆਏ, ਚੰਡੀਗੜ੍ਹੋਂ ਬਰੰਗ ਚਿੱਠੀ ਵਾਂਗੂ ਇਹਨਾਂ ਨੇ ਭਜਾਇਆ ਉੱਥੋਂ। ਤੇ ਅੱਜ ਅਸੀਂ ਵਿਰੋਧ ਨੂੰ ਉਤਰ ਗਏ ਤਾਂ ਅੱਜ ਸਾਡੇ ਅੱਡ ਦੀਆਂ ਪੱਗਾਂ ਲਹਿੰਦੀਆਂ, ਅੱਜ ਸਾਡੀਆਂ ਧੀਆਂ ਦੀਆਂ ਚੁੰਨੀਆਂ ਲਹਿੰਦੀਆਂ। ਅੱਜ ਉਹ ਆਮ ਆਦਮੀ ਪਾਰਟੀ ਕਿੱਥੇ? ਅੱਜ ਮੈਂ ਅਸੀਂ ਨਹੀਂ ਇਹ ਆਮ ਆਦਮੀ ਨਹੀਂ ਕਹਿੰਦੇ, ਪਰ ਇਹ ਖਾਸ ਆਦਮੀ ਬਣ ਚੁੱਕਿਆ। ਅੱਜ ਕੇਜਰੀਵਾਲ ਲਈ ਤਾਂ ਉਹ ਰੋਂਦਾਗਾ। ਮੈਂ ਕਹਿੰਦਾ ਜਿਹੜੇ ਲੋਕ ਬਿਨਾਂ ਗੱਲ ਤੋਂ ਜੇਲ੍ਹ 'ਚ ਡੱਕਿਆ, ਉਹਨਾਂ ਲਈ ਰੋਵੇ ਨਾ, ਉਹਨਾਂ ਲਈ ਗੱਲ ਕਰੇ ਇਹ। ਜੇ ਉਹ ਸਾਡੇ ਪੰਜਾਬ ਦੇ ਆ, ਉਹਨਾਂ ਲਈ ਗੱਲ ਕਰੇ। ਅੱਜ ਸਾਡੇ ਆਗੂਆਂ ਨੂੰ ਹਾਂਜੀ ਹਾਂਜੀ, ਘਰੇ ਜੀ, ਘਰੇ।
ਡਿਟੇਨ ਕੀਤੇ ਘਰੇ? ਕਿਹੜੇ ਪਿੰਡ ਤੋਂ? ਕਿਹੜੇ ਪਿੰਡ ਤੋਂ?
ਕੋਲ ਡਾਕੋਰਾ ਤੋਂ।
ਕੋਟੜਾ ਕੋਲ ਆ ਜੀ। ਉੱਥੇ ਘਰੇ ਵਿੱਚ ਘਰ ਵਿੱਚ ਰੱਖਿਆ ਗਿਆ ਪੁਲਿਸ ਵੱਲੋਂ ਮੁਲਾਜ਼ਮਾਂ ਨੂੰ ਵੀ ਸਾਡਾ ਵਿਰੋਧ ਨਾ ਹੋਵੇ, ਪਰ ਅਸੀਂ ਇਹਨਾਂ ਦਾ ਪਿੱਛਾ ਨਹੀਂ ਛੱਡਾਂਗੇ ਕਦੇ ਵੀ।